ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣਾ ਚੈਨਲ ਦੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦਾ ਜਿਹੜਾ ਅੱਜ ਆਪਾਂ ਇੱਕ ਵੀਡੀਓ ਬਣਾਉਣੀ ਆ, ਬਹੁਤ ਵਧੀਆ ਵੀਡੀਓ ਆ, ਬਣਾਵਾਂਗੇ। ਤੇ ਸਾਰੇ ਜਾਣੇ ਬਈ ਆਪਣੇ ਜਿੰਨੇ ਵੀ ਤੁਹਾਡੇ ਜਾਣ ਪਛਾਣ ਦੇ ਆ ਜਾਂ ਕਬੂਤਰਾਂ ਵਾਲੇ ਆ, ਸਾਰੇ ਨਵੇਂ ਕਬੂਤਰਬਾਜ਼ਾਂ ਖਾਤਰ ਆ ਵੀ ਸਾਰਿਆਂ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਤੇ ਨਾਲੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਤੇ ਅੱਜ ਜਿਹੜੀ ਵੀਡੀਓ ਬਣਾਉਣੀ ਆ ਆਪਾਂ ਬਾਈ ਜੀ, ਮੈਨੂੰ ਲੱਗਦਾ ਪਹਿਲਾਂ ਮੈਂ ਇੱਕ ਵਾਰੀ ਬਣਾ ਕੇ ਪਾਈ ਹੋਈ ਆ, ਪਰ ਅੱਜ ਸੋਚਿਆ ਵੀ ਦੁਬਾਰੇ ਬਣਾ ਕੇ ਪਾਉਂਦੇ ਆ ਵੀਡੀਓ। ਤੇ ਗੁੜ ਦੀ ਬਣਾਉਣੀ ਆ ਬਾਈ ਜੀ, ਵੀ ਗੁੜ ਕਿਵੇਂ ਬਣਾਈਦਾ। ਕਈ ਆਪਾਂ ਨੂੰ ਕਈ ਵਾਰ ਆਪਾਂ ਨਾ ਆਪਾਂ ਨੂੰ ਪਤਾ ਹੁੰਦਾ ਵੀ ਗੁੜ ਦੇ ਵਿੱਚ ਗਰਮ ਚੀਜ਼ਾਂ ਪੈਂਦੀਆਂ ਨੇਗੀਆਂ। ਪਹਿਲਾਂ ਜਦੋਂ ਮੈਂ ਵੀ ਹੁੰਦਾ ਸੀ ਉੱਥੇ ਆਪਣੇ ਗੁੜ ਗੜ ਬਣਾਉਂਦੇ ਹੁੰਦੇ ਸੀ, ਇੰਨਾ ਇੰਨਾ ਕੁ ਮੈਨੂੰ ਸੀਗੀ ਨੌਲੇਜ ਵੀ ਗਰਮ ਚੀਜ਼ਾਂ ਪੈਂਦੀਆਂ, ਪਰ ਇਹ ਨਹੀਂ ਸੀ ਪਤਾ ਵੀ ਪੈਂਦੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਨੇਗੀਆਂ। ਤੇ ਤੇ ਹੁਣ ਤਾਂ ਮਹਾਰਾਜ ਦੀ ਕਿਰਪਾ, ਹੁਣ ਤਾਂ ਤਕਰੀਬਨ ਆਪਾਂ ਨੂੰ ਪਤਾ ਹੀ ਹੈ ਸਾਰਾ। ਸਾਰਾ ਵੀ ਨਹੀਂ ਕਹਿੰਦੇ, ਨਾਲ ਦੀ ਨਾਲ ਸਿੱਖੀ ਵੀ ਜਾਈਦੀ ਆ। ਮੈਨੂੰ ਪੜ੍ਹਨ ਦਾ ਬਹੁਤ ਆਦਤ ਆ ਕਬੂਤਰਾਂ ਬਾਰੇ, ਇਹਨਾਂ ਦੀ ਸਟੱਡੀ ਕਰਨ ਬਾਰੇ ਬਹੁਤ। ਮੈਂ ਕੁਛ ਨਾ ਕੁਛ ਮਤਲਬ ਦੇਖਦੇ ਰਹਿਣਾ ਵੀ ਜੇ ਐਂ ਹੋ ਜੇ ਤਾਂ ਕੀ ਕਰਨਾ ਪੈਂਦਾ, ਜੇ ਐਂ ਹੋ ਜੇ ਤਾਂ ਕੀ ਕਰਨਾ ਪੈਂਦਾ। ਮੈਂ ਵਾਹਵਾ ਮੈਨੂੰ ਹੈਗਾ ਕਬੂਤਰਾਂ ਬਾਰੇ ਦਿਲਚਸਪੀ ਹੁੰਦੀ ਆ ਮੈਨੂੰ ਕਬੂਤਰਾਂ ਬਾਰੇ, ਜੇ ਕੋਈ ਨਵੀਂ ਗੱਲ ਪਤਾ ਲੱਗਦੀ ਹੈ ਜਾਂ ਹੋਰ। ਤੇ ਆਹ ਗੁੜ ਆ ਜਿਹੜਾ ਬਾਈ ਆਪਾਂ ਤੁਹਾਨੂੰ ਗੁੜ ਦੱਸਣਾ, ਬਹੁਤ ਵਧੀਆ ਗੁੜ ਆ। ਇਹਨੂੰ ਗੁੜ ਨੂੰ ਤੁਸੀਂ ਪਹਿਲਾਂ ਘਰੇ ਆਪਣੇ ਲਾ ਕੇ ਦੇਖ ਲਿਓ, ਕਬੂਤਰਾਂ ਨੂੰ ਲਾਈਦਾ। ਜੇ ਤੁਸੀਂ ਮਤਲਬ ਉਡਾਉਣਾ ਇਹਦੇ ਨਾਲ ਲਾ ਕੇ ਰਾਤ ਨੂੰ ਥੋੜ੍ਹਾ ਜਿਹਾ ਡੇਢ ਕੁ ਮਿਰਚ ਜੋ ਡੇਢ ਕੁ ਮਿਰਚ ਜਿੰਨੀ ਹੁੰਦੀ ਹੈ ਕਾਲੀ ਮਿਰਚ ਆ, ਉਹਦੇ ਜਿੰਨਾ ਦੇਣਾ ਰਾਤ ਨੂੰ ਦੇ ਕੇ ਨਾ ਅੱਠ ਕੁ ਵਜੇ ਦਸ ਕੁ ਐਮ ਐਲ ਪਾਣੀ ਦੇ ਦਿਓ ਕਬੂਤਰ ਨੂੰ ਨਾਲ। ਅਤੇ ਤੜਕੇ ਤੁਸੀਂ ਫਿਰ ਕਬੂਤਰ ਨੂੰ ਛੱਡ ਕੇ ਦੇਖਿਓ, ਤੁਹਾਨੂੰ ਆਪੇ ਇੱਕ ਗੁੜ ਦਾ ਰਿਜ਼ਲਟ ਪਤਾ ਲੱਗ ਜੂਗਾ ਵੀ ਕ ਵੀ ਕਿਹੋ ਜਿਹਾ ਕਿਵੇਂ ਕੰਮ ਕਰਦਾ। ਅਤੇ ਨਾਲੇ ਗੁੜ ਆ ਜਿਹੜਾ ਇਹ ਐਂ ਨਹੀਂ ਹੈਗਾ ਬਾਈ ਜੀ, ਜਦੋਂ ਆਪਾਂ ਵੀ ਨਵੇਂ ਕਬੂਤਰ ਕੱਢਦੇ ਹਾਂ ਉਹਨਾਂ ਨੂੰ ਦੇ ਕੇ ਦੋ ਕੁ ਦਿਨ ਜਦੋਂ ਉਹ ਬਾਰੀਆਂ 'ਤੇ ਸਿੱਧੇ ਹੋ ਗਏ ਵੀ ਫੇਰ ਇਹ ਗੁੜ ਬੰਦ ਕਰ ਦੇਣਾ। ਬਾਈ ਇਹ ਗੁੜ ਆ ਜਿਹੜਾ ਬਾਈ ਜੀ ਇਹ ਬੰਦ ਨਹੀਂ ਕਰਨਾ, ਇਹਨੂੰ ਦੇਈ ਜਾਈਦਾ ਹੁੰਦਾ ਗੁੜ ਨੂੰ। ਜਦੋਂ ਕਬੂਤਰ ਉੱਡ ਕੇ ਆਉਂਦਾ ਉੱਦਣੇ ਦੇ ਕੇ ਕਬੂਤਰ ਨੂੰ, ਅੱਗੇ ਵੀ ਮੈਂ ਦੱਸਿਆ ਬਹੁਤ ਵਾਰੀ, ਪਿੰਜਰੇ 'ਚ ਪਾਓ, ਥੋੜ੍ਹਾ ਜਿਹਾ ਚਿਰ ਪਿੰਜਰੇ 'ਚ ਪਾ ਕੇ ਉਦੋਂ ਬਾਅਦ ਉਹਦੀਆਂ ਦੋ ਕੁ ਨੋਕਾਂ ਜਿਹੀਆਂ ਲਵਾ ਕੇ ਗੁੜ ਦਿਓ। ਗੁੜ ਦੇ ਕੇ ਦੇ ਕੇ ਉਹਨੂੰ ਪਾਣੀ ਦੇ ਕੇ ਥੋੜ੍ਹਾ ਚਿਰ ਲਿਆਓ, ਛਾਵੇਂ ਰੱਖੋ। ਜਦੋਂ ਉਹ ਸਾਰਾ ਪਾਣੀ ਪੂਣੀ ਭਰਾ ਜਾਵੇ, ਉਦੋਂ ਬਾਅਦ ਉੱਥੋਂ ਦੀ ਬਰਾਮ ਬਦਾਮ ਦੇ ਦੇਵੇ। ਇਹ ਗੁੜ ਨਾਲ ਬਾਈ ਜੀ ਕਈਆਂ ਨੂੰ ਬਹੁਤ ਭੁਲੇਖਾ ਹੁੰਦਾ, ਮੈਨੂੰ ਵੀ ਹੁੰਦਾ ਸੀਗਾ ਵੀ ਗੁੜ ਨਾਲ ਕਬੂਤਰ ਖਾਨੀ ਮੂੰਹ ਪੱਟਣ ਲੱਗ ਜਾਂਦੇ ਆ। ਮੂੰਹ ਮਾ ਨਹੀਂ ਪੱਟਦੇ ਕਬੂਤਰ। ਸਮਕਾ ਦੀ ਉਹਨਾਂ ਦੇ ਜਿਹੜੇ ਕੁੰਦਿਆਂ ਦੇ ਵਿੱਚ ਜਿੰਨਾ ਪਾਣੀ ਪੂਣੀ ਹੁੰਦਾ ਜਾਂ ਹੋਰ ਆ, ਉਹਨੂੰ ਸਾਰੇ ਨੂੰ ਸਹੀ ਕਰਦਾ ਇਹ ਗੁੜ ਆ ਜਿਹੜਾ, ਬਹੁਤ ਵਧੀਆ ਗੁੜ ਆ। ਅਤੇ ਇੱਥੇ ਮੈਂ ਬਣਾ ਕੇ ਦੇਖਿਆ, ਇਹਦਾ ਰਿਜ਼ਲਟ ਬਹੁਤ ਵਧੀਆ। ਮੈਂ ਆਪਣੇ ਕਬੂਤਰਾਂ ਨੂੰ ਇਹੀ ਯੂਜ ਕਰਦਾ ਹੁੰਦਾ।
ਜਦੋਂ ਆਪਾਂ ਕਬੂਤਰ ਕੱਢ ਲੈਂਦੇ ਹਾਂ, ਉਦੋਂ ਬਾਰੀਆਂ ਬੂਰੀਆਂ ਕਰਾਉਣ ਲੱਗ ਜਾਂਦੇ, ਉਦੋਂ ਦੇਈਦਾ, ਜਾਂ ਹੁਣ ਜਾਲ 'ਚ ਪਾਉਣੇ ਆ ਜਦੋਂ ਕਬੂਤਰ, ਉਦੋਂ ਥੋੜ੍ਹਾ ਥੋੜ੍ਹਾ ਦੇ ਕੇ ਧੁੱਪੇ ਪਹਿਲਾਂ ਜਾਲ 'ਚ ਪਾ ਦੇਵੇ ਕਬੂਤਰ, ਜਦੇ ਜਦੇ ਤੁਰ ਪੈਂਦੇ ਜਦੋਂ ਆਪਾਂ ਉਡਾਉਣ ਲੱਗਦੇ ਹਾਂ ਕਬੂਤਰਾਂ ਨੂੰ। ਅਤੇ ਸਾਰੇ ਜਾਣੇ ਆਪਣੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪੋ ਜਿੰਨੇ ਵੀ ਆ ਤੁਹਾਡੇ ਸਾਰਿਆਂ ਦੇ ਗਰੁੱਪ ਆ, ਗਰੁੱਪਾਂ ਦੇ ਵਿੱਚ ਸ਼ੇਅਰ ਕਰਿਓ। ਅਤੇ ਮੈਂ ਤੁਹਾਨੂੰ ਦੱਸਦਾ ਕਿਹੜੀਆਂ ਕਿਹੜੀਆਂ ਚੀਜ਼ਾਂ ਪੈਂਦੀਆਂ ਨੇਗੀਆਂ ਅਤੇ ਇਹਨੂੰ ਬਣਾਉਣਾ ਵੀ ਕਿਵੇਂ ਆ। ਬਈ ਵੀ ਮੈਂ ਹੁਣ ਅੱਜ ਬਣਾਉਣਾ ਤਾਂ ਨਹੀਂ ਹੈਗਾ ਕਿਉਂਕਿ ਮੇਰੇ ਕੋਲ ਹੈਗਾ, ਮੈਂ ਆਲਰੇਡੀ ਤੁਹਾਨੂੰ ਦੱਸ ਦੂੰਗਾ, ਸਾਰਾ ਐਕਸਪਲੇਨ ਕਰ ਦੂੰਗਾ ਵੀ ਕਿਵੇਂ ਇਹ ਕਰਨਾ ਸਾਰਾ ਕੁਛ। ਜੇ ਤੁਸੀਂ ਲਿਖਣਾ ਲਿਖ ਲਓ, ਠੀਕ ਆ, ਮੈਂ ਤੁਹਾਨੂੰ ਲਿਖਾ ਦਿੰਦਾ ਸਾਰਾ। ਜਿਹੜਾ ਸਾਰਿਆਂ ਤੋਂ ਪਹਿਲਾਂ ਨੰਬਰ ਇੱਕ 'ਤੇ ਜਿਹੜਾ ਆਪਾਂ ਗੁੜ ਲੈਣਾ ਬਾਈ ਜੀ, ਪੁਰਾਣਾ ਗੁੜ, ਪੁਰਾਣਾ ਗੁੜ ਲੈਣਾ ਢਾਈ ਸੌ ਗ੍ਰਾਮ, ਮਤਲਬ ਇਹ ਢਾਈ ਸੌ ਗ੍ਰਾਮ ਦੀ ਆ। ਜੇ ਤੁਸੀਂ ਤੇ ਪੰਜ ਸੌ ਗ੍ਰਾਮ ਕਰਨਾ, ਇਹਨਾਂ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੂਗਾ ਇਹਨੂੰ ਡਬਲ ਕਰ ਲਿਓ, ਠੀਕ ਹੈ ਨਾ। ਅਤੇ ਜੇ ਤੁਸੀਂ ਮਤਲਬ ਪੰਜ ਸੌ ਅੱਧਾ ਕਿੱਲੋ ਹੋ ਜਾਂਦਾ, ਜੇ ਤੁਸੀਂ ਕਿੱਲੋ ਕਰਨਾ ਫਿਰ ਇਹਨਾਂ ਨੂੰ ਗਾਹਾਂ ਫੇਰ ਡਬਲ ਕਰ ਲਿਓ। ਐਵੇਂ ਐਵੇਂ ਕਰਕੇ ਮਕਦਾਰ ਆ ਜਿਹੜੀ ਉਹ ਆਪਦੇ ਹਿਸਾਬ ਨਾਲ ਬਣਾ ਲਈਦੀ ਆ। ਅਤੇ ਤੁਹਾਨੂੰ ਮੈਂ ਆਪਾਂ ਪਾਈਆ ਗੁੜ, ਮਤਲਬ ਪਾਈਆ ਇੰਨਾ ਕੁ ਥੋੜ੍ਹਾ ਜਿਹਾ ਗੁੜ ਹੁੰਦਾ, ਉਹ ਉਹਦੀ ਤੁਹਾਨੂੰ ਮੈਂ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਰੈਸਪੀ ਆ ਜਿਹੜੀ ਵੀ ਕਿਵੇਂ ਬਣਾਈਦਾ ਹੈ ਗੁੜ। ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਢਾਈ ਸੌ ਗ੍ਰਾਮ ਗੁੜ ਲੈ ਲੈਣਾ ਬਾਈ ਜੀ, ਪੁਰਾਣਾ ਗੁੜ ਜਿੰਨਾ ਹੋ ਸਕੇ, ਕਿਉਂਕਿ ਪੁਰਾਣਾ ਗੁੜ ਐਂ ਹੁੰਦਾ ਵੀ ਜਿਹੜੇ ਨਵੇਂ ਗੁੜ ਆ, ਜਿਵੇਂ ਘਲਾੜੀ ਤੋਂ ਜਿਹੜਾ ਤਾਜ਼ਾ ਗੁੜ ਹੁੰਦਾ, ਉਹਦੇ ਵਿੱਚ ਮੈਨੂੰ ਲੱਗਦਾ ਮਿੱਠਾ ਸੋਡਾ ਵੀ ਪਾਇਆ ਹੁੰਦਾ, ਕਈ ਚੀਜ਼ਾਂ ਐਡ ਕਰ ਦਿੰਦੇ ਆ ਉਹ 'ਚ, ਮਸਾਲੇ ਮਸੂਲੇ ਪਾਏ ਹੁੰਦੇ ਆ। ਵੀ ਉਹ ਪੁਰਾਣਾ ਤਾਂ ਕਹਿ ਦਈਦਾ ਵੀ ਜਦੋਂ ਦੋ ਚਾਰ ਸਾਲ ਪੰਜ ਸਾਲ ਪੁਰਾਣਾ ਹੁੰਦਾ ਗੁੜ, ਉਹਨਾਂ ਦੀ ਜਿਹੜੀ ਹੈਗੀ ਆ ਉਹ ਮਰ ਜਾਂਦਾ ਵਿੱਚੋਂ, ਉਹਨਾਂ ਦਾ ਅਸਰ ਹੁੰਦਾ ਜਿਹੜਾ ਉਹ ਫਿਰ ਠੀਕ ਹੋ ਜਾਂਦਾ। ਢਾਈ ਸੌ ਗ੍ਰਾਮ ਆਪਾਂ ਲੈਣਾ ਬਾਈ ਜੀ ਪੁਰਾਣਾ ਗੁੜ, ਅਤੇ ਦੋ ਤੋਲੇ ਲੈਣੀ ਆ ਆਪਾਂ ਇਹਦੇ 'ਚ ਦਾਲਚੀਨੀ, ਦੋ ਤੋਲੇ, ਦੋ ਤੋਲੇ ਦਾਲਚੀਨੀ ਲੈਣੀ ਆ ਅਤੇ ਦੋ ਤੋਲੇ ਲੈਣੀਆਂ ਮਘਾਂ। ਮਘਾਂ ਹੁੰਦੀਆਂ ਬਾਈ ਜੀ ਇੰਨੀਆਂ ਲੰਬੀਆਂ ਲੰਬੀਆਂ ਜਿਹੀਆਂ ਹੁੰਦੀਆਂ, ਉਹ ਕਾਲੀਆਂ ਜਿਹੀਆਂ ਡੰਡੀਆਂ ਜਿਹੀਆਂ ਵਾਂਗੂ ਹੁੰਦੀਆਂ। ਦੋ ਤੋਲੇ ਮਘਾਂ ਲੈਣੀਆਂ, ਦੋ ਤੋਲੇ ਬਾਈ ਜੀ ਲੌਂਗ ਲੈਣੇ ਆ, ਲੌਂਗ ਦੋ ਤੋਲੇ ਲੌਂਗ ਲੈਣੇ ਆ ਅਤੇ ਦੋ ਤੋਲੇ ਲੈਣੇ ਆ ਵੱਡੀ ਇਲਾਇਚੀ ਦੇ ਬੀਜ ਜਿਹੜੇ ਹੁੰਦੇ ਆ, ਵੱਡੀ ਇਲਾਇਚੀ ਦੇ ਬੀਜ ਲੈਣੇ ਆ ਦੋ ਤੋਲੇ, ਅਤੇ ਦੋ ਚਮਚੇ ਸ਼ਹਿਦ ਦੇ ਲੈਣੇ ਆ, ਚਾਰ ਅੰਡਿਆਂ ਦੀ ਜਰਦੀ ਲੈਣੀ ਆ, ਦੇਸੀ ਅੰਡੇ ਜਿਹੜੇ ਹੁੰਦੇ ਆ ਆਪਣੇ ਮੁਰਗੀਆਂ ਦੇ, ਚਾਰ ਅੰਡਿਆਂ ਦੀ ਜਰਦੀ। ਵੀ ਜਰਦੀ ਹੁੰਦੀ ਆ ਵੀ ਹੁਣ ਮੈਂ ਤੁਹਾਨੂੰ ਹੁਣੇ ਦੱਸ ਦਿੰਦਾ ਵੀ ਕਿਵੇਂ ਪਾਉਣੀ ਆ ਉਹ ਥੋੜ੍ਹਾ ਜਿਹਾ ਵੀ, ਕਿਉਂਕਿ ਬਾਅਦ 'ਚ ਨਹੀਂ ਫੋਨ ਕਰਨਗੇ ਬਾਈ ਆਂਡੇ ਕਿਵੇਂ ਪਾਉਣੇ ਆ, ਕੱਚੇ ਪਾਉਣੇ ਆ, ਕੀ ਕਰਨਾ, ਉਬਾਲ ਕੇ ਪਾਉਣੇ। ਜਿਹੜੇ ਆਂਡਿਆਂ ਦੀ ਜਰਦੀ ਹੁੰਦੀ ਹੈ ਬਾਈ ਜੀ, ਉਹ ਉਬਾਲ ਲੈਣੇ ਆ ਆਂਡੇ, ਉਬਾਲ ਕੇ ਉਹਨਾਂ ਦਾ ਛਿਲਕਾ ਲਾਹ ਕੇ ਵਿਚਾਲੇ ਜਰਦੀ ਹੁੰਦੀ ਆ ਆਂਡਿਆਂ ਦੀ, ਚਾਰ ਆਂਡਿਆਂ ਦੀ ਉਹ ਪਾਉਣੀ ਆ। ਤੁਸੀਂ ਫੇਰ ਵੀ ਦੇਖ ਲਿਓ ਜੇ ਤਿੰਨ ਨਾਲ ਸਰ ਗਿਆ, ਤਿੰਨ ਨਾਲ ਵੀ ਉਹ ਪੂਰਾ ਸੋਫਟ ਜਿਵੇਂ ਹੁੰਦੀ ਆ ਆਪਣੀ ਕੋਈ ਕਰੀਮ, ਐਵੇਂ ਬਣ ਜਾਣਾ ਉਹਨੇ ਗੁੜ ਨੇ, ਫਿਰ ਉਹ ਤੋਂ ਬਾਅਦ ਉਵੇਂ ਹੋਵੇ ਉਹ। ਅਤੇ ਇਹਦਾ ਤੁਹਾਨੂੰ ਮੈਂ ਹੁਣ ਦੱਸਦਾ ਤਰੀਕਾ ਬਣਾਉਣ ਦਾ।
ਦੋ ਤੋਲੇ ਦੋ ਤੋਲੇ ਪਹਿਲਾਂ ਲੈਣੀ ਆ ਦਾਲਚੀਨੀ। ਦਾਲਚੀਨੀ ਨੂੰ ਇੰਨੀ ਕੁ ਰਗੜਨਾ ਬਾਈ ਜੀ, ਇੰਨੀ ਕੁ ਰਗੜਨਾ, ਮਤਲਬ ਬਈ ਇਹਨੂੰ ਕੱਪੜਸਾਣ ਕਰਨਾ। ਕੱਪੜਸਾਣ ਕਰਕੇ ਜਿਹੜਾ ਫੇਰ ਬਚ ਗਿਆ ਉਹਨੂੰ ਫੇਰ ਰਗੜਨਾ, ਪਰ ਪੂਰੀ ਦੋ ਦਾਲਚੀਨੀ ਪੂਰੀ ਦੋ ਤੋਲੇ ਰੱਖਣੀ ਹੈ, ਕੱਪੜਸਾਣ ਕਰਨੀ ਆ। ਇਹ ਐਵੇਂ ਹੀ ਬਾਈ ਮਘਾਂ ਨੇਗੀਆਂ, ਜਿਹੜੀਆਂ ਮਘਾਂ ਨੇਗੀਆਂ ਪੂਰੀਆਂ ਬਰੀਕ ਤੋਂ ਬਰੀਕ ਕੱਪੜਸਾਣ ਕਰਕੇ ਉਹਨਾਂ ਨੂੰ ਦੋ ਤੋਲੇ ਨੂੰ ਮਘਾਂ ਨੂੰ ਪੂਰਾ ਕੱਪੜਸਾਣ ਕਰਕੇ ਅਤੇ ਸਾਈਡ 'ਤੇ ਰੱਖ ਲੈਣਾ। ਪਹਿਲਾਂ ਅਲੱਗ-ਅਲੱਗ ਰੱਖ ਲਿਓ ਇਹਨਾਂ ਨੂੰ ਸਾਰੀਆਂ ਨੂੰ। ਫਿਰ ਦੋ ਹੀ ਤੋਲੇ ਐਵੇਂ ਕਰਕੇ ਲੌਂਗ ਲੌਂਗ ਆ ਜਿਹੜੇ ਜਮਾਂ ਪਾਊਡਰ ਬਣਾ ਕੇ ਉਹਨਾਂ ਦਾ ਵੀ ਕੱਪੜਸਾਣ ਕਰਨਾ, ਠੀਕ ਆ। ਕੁੱਟਣਾ ਉਹਨਾਂ ਨੂੰ ਪੂਰਾ ਕੁੱਟ, ਵੱਧ ਤੋਂ ਵੱਧ ਕੁੱਟਣਾ। ਫੇਰ ਲੈਣੀ ਆ ਵੱਡੀ ਇਲਾਇਚੀ ਆ ਜਿਹੜੀ, ਵੱਡੀ ਇਲਾਇਚੀ ਦੇ ਬੀਜ ਲੈਣੇ ਆ। ਬੀਜ ਲੈ ਕੇ ਇਹਨਾਂ ਨੂੰ ਵੀ ਪੂਰਾ ਕੁੱਟ ਕੇ ਕੱਪੜਸਾਣ ਕਰ ਲੈਣਾ। ਵਧੀਆ ਬੀਜ ਹੋਣ, ਜਾਣੀ ਇਲਾਇਚੀਆਂ ਐ ਨਾ ਵੀ ਸੁੱਕੀਆਂ ਪਈਆਂ ਹੋਣ ਇਲਾਇਚੀਆਂ, ਅਤੇ ਹੋਣ ਵਧੀਆ ਚੰਗੀਆਂ, ਪਰ ਜਿਵੇਂ ਹੁੰਦੀਆਂ ਤੁਹਾਨੂੰ ਪਤਾ ਹੀ ਆ ਚੰਗੀ ਇਲਾਇਚੀ ਹੁੰਦੀ ਆ ਜਿਹੜੀ ਵੀ ਉਹ ਬੀਜ ਉਹਦੇ ਕਾਲੇ ਹੁੰਦੇ ਆ, ਉਹ ਬੀਜ ਲੈ ਕੇ ਪੂਰੇ ਕੁੱਟ ਕੇ ਕੱਪੜਸਾਣ ਕਰ ਲੈਣਾ। ਇਹ ਜਿਹੜੀਆਂ ਚਾਰੇ ਚੀਜ਼ਾਂ ਨੇ ਬਾਈ ਜੀ, ਇਹਨਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਫੇਰ ਇੱਕ ਵਧੀਆ ਭਾਂਡਾ ਲੈ ਕੇ ਸਾਰਿਆਂ ਨੂੰ ਇਕੱਠਿਆਂ ਨੂੰ ਫੇਰ ਇਹਨਾਂ ਨੂੰ ਇੱਕ ਵਾਰੀ ਫੇਰ ਕੱਪੜਸਾਣ ਕਰ ਲਿਓ। ਕੱਪੜਸਾਣ ਕਰਕੇ ਜਿਹੜਾ ਮਾੜਾ ਮੋਟਾ ਉੱਤੇ ਬੂਰਾ ਬਾਰਾ ਜਿਹਾ ਬਚਿਆ ਉਹਨੂੰ ਫੇਰ ਕੁੱਟ ਕੇ ਉਹਨੂੰ ਸਾਰਿਆਂ ਨੂੰ ਵਿੱਚ ਪਾਉਣਾ। ਜਾਣੀ ਕਾਹਲੀ ਨਾ ਕਰਿਓ ਕੋਈ, ਕਈ ਵਾਰ ਸੋਚਦੇ ਵੀ ਚੱਲ ਛੱਡ ਪਰੇ ਸਰ ਜਾਣਾ, ਇਹ ਕਿਹੜਾ ਆਪਾਂ ਨੂੰ, ਮਤਲਬ ਗੁੜ ਇਹੋ ਜਿਹਾ ਬਣਾਉਣਾ ਬਾਈ ਜੀ ਵੀ ਜਦੋਂ ਕੋਈ ਤੁਸੀਂ ਕਿਸੇ ਨੂੰ ਦੇਣਾ ਵੀ ਆ ਗੁੜ, ਉਹ ਵੀ ਉਹ 'ਚ ਪਤਾ ਨਾ ਲੱਗੇ ਵੀ ਕੀ ਪਾਇਆ ਹੋਇਆ, ਕੀ ਹੈਗਾ ਇਹਦੇ 'ਚ, ਕਿਹੋ ਜਿਹਾ ਗੁੜ ਆ ਇਹ, ਕੋਈ ਚੀਜ਼ ਮਤਲਬ ਲੱਭੇ ਨਾ ਉਹ 'ਚੋਂ। ਸਾਰੀਆਂ ਚੀਜ਼ਾਂ ਨੂੰ ਕੱਪੜਸਾਣ ਕਰਕੇ ਇੱਕ ਪਾਸੇ ਸਾਈਡ 'ਤੇ ਰੱਖ ਲੈਣਾ। ਉਦੋਂ ਬਾਅਦ ਫਿਰ ਕੀ ਕਰਨਾ ਬਾਈ ਜੀ, ਤੁਸੀਂ ਦੇਸੀ ਘਿਓ ਇੱਕ ਕੜਛੀ ਲੈਣੀ ਆ, ਮਤਲਬ ਕੜਛੀ ਐਡੀ ਕੁ, ਮਤਲਬ ਢਾਈ ਕੁ ਚਮਚੇ ਜਿਵੇਂ ਕਹਿ ਦਈਏ, ਢਾਈ ਕੁ ਚਮਚੇ ਲੈ ਕੇ ਉਦੋਂ ਬਾਅਦ ਇਹਨੂੰ ਕੀ ਕਰਨਾ, ਪਹਿਲਾਂ ਫਰਾਈ ਪੈਨ ਦੇ ਵਿੱਚ ਪਾ ਲੈਣਾ ਦੇਸੀ ਘਿਓ ਨੂੰ। ਜਦੋਂ ਥੋੜ੍ਹਾ ਜਿਹਾ ਗਰਮ ਹੋ ਜਾਂਦਾ ਉਦੋਂ ਉਹਦੇ ਵਿੱਚ ਜਿਹੜਾ ਬਾ ਬਾਕੀ ਹੋਰ ਤੁਹਾਨੂੰ ਕਰਦਾ ਗੁੜ ਆ, ਜੇ ਗੁੜ ਦਾ ਗੁੜ ਦਾ ਡਲਾ ਜਾਂ ਹੋਰ ਆ ਭੇਲੀ ਆ ਗੁੜ ਦੀ ਡਲਾ, ਉਹਨੂੰ ਪਹਿਲਾਂ ਕੁੱਟ ਲਿਓ ਗੁੜ ਨੂੰ। ਕੁੱਟ ਕੇ ਥੋੜ੍ਹਾ ਜਿਹਾ ਟਰਾਈ ਕਰਿਓ ਬਰੀਕ ਕਰਨ ਦੀ, ਜਿੰਨਾ ਵੱਧ ਤੋਂ ਵੱਧ ਬਰੀਕ ਹੋ ਜਾਵੇ ਉਨਾ ਵਧੀਆ। ਉਹ ਫਿਰ ਫਰਾਈ ਪੈਨ ਦੇ ਵਿੱਚ ਘਿਓ ਪਾ ਲੈਣਾ, ਘਿਓ ਪਾ ਕੇ ਗੁੜ ਸਿੱਟ ਦੇਣਾ ਵਿੱਚ। ਗੁੜ ਸਿੱਟ ਕੇ ਉਹਨੂੰ ਚਮਚੇ ਨਾਲ ਹਿਲਾਉਣਾ ਜਾਂ ਚਮਚੇ ਨਾਲ ਜਾਂ ਕਿਸੇ ਵੀ ਚੀਜ਼ ਨਾਲ, ਬਾਹਲਾ ਵੱਡੀ ਚੀਜ਼ ਨਾਲ ਹਿਲਾਵਾਂਗੇ ਉਹਨੂੰ ਬਾਹਲਾ ਉਹ ਟੱਚ ਕਰ ਜਾਂਦਾ ਹੁੰਦਾ। ਪਤਲੀ ਚੀਜ਼ ਕੋਈ ਰੱਖਿਓ ਜਿਹੜਾ ਉਹ 'ਚ ਹਿਲਦਾ ਰਹੇ, ਗੇੜਾ ਆਉਂਦਾ ਰਹੇ। ਸਾਰਾ ਉਹਨੂੰ ਹਿਲਾਈ ਜਾਣਾ, ਜਦੋਂ ਪੂਰਾ ਐਨ ਮਿਕਸ ਹੋ ਗਿਆ ਉਹਦੇ ਵਿੱਚ ਘਿਓ ਅਤੇ ਨਾਲੇ ਦੋ ਚਮਚੇ ਉਹ 'ਚ ਦੇਸੀ ਸ਼ਹਿਦ ਦੇ ਪਾ ਦੇਣੇ ਆ। ਦੇਸਾ ਜਿਹੜਾ ਆਪਣਾ ਮਖਿਆਲ ਹੁੰਦਾ ਮੱਖੀਆਂ ਦਾ ਸ਼ਹਿਦ ਆ ਜਿਹੜਾ, ਦੋ ਚਮਚੇ ਉਹਦੇ ਪਾ ਦੇਣੇ ਆ। ਉਹ ਤੋਂ ਬਾਅਦ ਪਾ ਕੇ ਉਹਦੇ ਸਾਰਾ ਕੁਛ ਠੀਕ ਆ, ਨਰ ਨੋਰਮਲ ਅੱਗ 'ਤੇ ਇਹਨੂੰ ਗਰਮ ਕਰਨਾ, ਨੋਰਮਲ ਅੱਗ 'ਤੇ ਗਰਮ ਕਰੀ ਜਾਣਾ ਉਹਨੂੰ ਥੋੜ੍ਹਾ ਥੋੜ੍ਹਾ। ਡਰਨਾ ਨਹੀਂ ਹੈਗਾ ਵੀ ਇਹ ਜੀ ਫਿਰ ਕੰਚ ਵਰਗਾ ਬਣ ਗੂ, ਇਹ ਤਾਂ ਗੱਚਕ ਬਣ ਜੂ, ਕੁਛ ਨਹੀਂ ਬਣਦਾ ਉਹਦਾ। ਥੋੜ੍ਹਾ ਜਿਹਾ ਹਿਲਾਈ ਜਾਣਾ, ਹਿਲਾਈ ਜਾਣਾ। ਉਹ ਤੋਂ ਬਾਅਦ ਉਹਨੂੰ ਜਿਹੜੇ ਤੁਹਾਡੀਆਂ ਕੱਪੜਸਾਣ ਕਰਕੇ ਚ ਚਾਰੇ ਚੀਜ਼ਾਂ ਰੱਖੀਆਂ ਨੇ ਅਤੇ ਦਾਲ ਚੀਨੀ, ਮਗਾਂ, ਲੌਂਗ, ਵੱਡੀ ਇਲਾਇਚੀ, ਠੀਕ ਹੈ ਨਾ, ਇਹਨਾਂ ਨੂੰ ਫਿਰ ਉਹਦੇ ਵਿੱਚ ਮਿਕਸ ਕਰ ਦੇਣਾ ਅਤੇ ਅੱਗ ਬੰਦ ਕਰ ਦੇਣੀ ਆ। ਅੱਗ ਬੰਦ ਕਰਕੇ ਅਤੇ ਥੋੜ੍ਹੀ ਜਿਹੀ ਉਹ ਚੁੱਲ੍ਹਾ ਬੰਦ ਕਰ ਦੇਣਾ। ਉਦੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਸਾਰੇ ਨੂੰ ਮਿਕਸ ਕਰਨਾ। ਉਹਦੇ ਵਿੱਚ ਮਿਕਸ ਕਰਕੇ ਫਿਰ ਜਿਹੜਾ ਦੇਸੀ ਆਂਡੇ ਦੀ ਜਰਦੀ ਆ, ਉਹਨੂੰ ਅਲੱਗ ਕੁੱਟਣਾ, ਉਹਨੂੰ ਜਮਾਂ ਕੁੱਟ ਲੈਣਾ, ਜਮਾਂ ਐਨ ਉਹਨੂੰ ਵੀ ਐਨ ਕੁੱਟ ਲੈਣਾ ਵੀ ਐਂ ਸੋਫਟ ਹੋਵੇ ਉਹ, ਜਦੋਂ ਹੱਥ ਨਾਲ ਤੁਸੀਂ ਦੇਖੋ ਐ ਪੂਰੀ ਸੋਫਟ ਹੋਵੇ। ਉਦੋਂ ਬਾਅਦ ਉੱਤੇ ਹੀ ਰੱਖ ਕੇ ਉਹਨੂੰ ਹਿਲਾ ਦੇਣਾ, ਉਹਦੇ ਵਿੱਚ ਉਹ ਵੀ ਸੁੱਟ ਦੇਣੀ ਆ ਵਿੱਚ ਉਹਦੇ, ਹਿਲਾਉਣਾ। ਉਦੋਂ ਬਾਅਦ ਉਹਨੂੰ ਹਿਲਾਈ ਜਾਣਾ, ਹਿਲਾਈ ਜਾਣਾ, ਜਦੋਂ ਪੂਰੀ ਐਨ ਮਿਕਸ ਹੋ ਗਈ, ਜਿਵੇਂ ਕਰੀਮ ਵਾਂਗੂ ਬਣ ਗਿਆ ਉਹ, ਉਦੋਂ ਬਾਅਦ ਉਹਨੂੰ ਥੱਲੇ ਲਾ ਲੈਣਾ। ਥੱਲੇ ਲਾ ਕੇ ਸਾਰਾ ਠੰਡਾ ਮਾੜਾ ਮੋਟਾ ਜਦੋਂ ਠੰਡਾ ਹੋ ਜਾਂਦਾ, ਉਦੋਂ ਬਾਅਦ ਉਹ ਐਂ ਨਹੀਂ ਹੈਗਾ ਵੀ ਉਹਦੇ ਫਿਰ ਫਰਾਈ ਪੈਨ 'ਤੇ ਤੁਹਾਡਾ ਗੁੜ ਆ ਜਿਹੜਾ ਨਾਲ ਲੱਗੂਗਾ ਜਾਂ ਹੋਰ, ਉਹਨੇ ਸਾਰਾ ਇੱਕ ਪਿੰਨੇ ਵਾਂਗੂ ਬਣ ਜਾਣਾ। ਉਹਨੂੰ ਪਾ ਕੇ ਜਿਵੇਂ ਕੱਚ ਦੀ ਸ਼ੀਸ਼ੀ ਦੇ ਵਿੱਚ ਉਹਦੇ ਵਿੱਚ ਰੱਖ ਲਿਓ, ਕੱਚ ਦੀ ਸ਼ੀਸ਼ੀ 'ਚ ਪਾ ਲਿਓ ਉਹਨੂੰ। ਜਾਂ ਉਹ ਹਾਂ, ਇੱਕ ਹੋਰ ਗੱਲ, ਜਦੋਂ ਜਿਹੜੀ ਵੀ ਭਾਂਡੇ ਦੇ ਵਿੱਚ ਉਹਨੂੰ ਪਾ ਕੇ ਰੱਖਣਾ ਤੁਸੀਂ, ਉਹ ਕੀ ਕਰਨਾ, ਉਹਨੂੰ ਪਹਿਲਾਂ ਨਾ ਮਾੜਾ ਜਿਹਾ ਉਂਗਲੀ ਨੂੰ ਦੇਸੀ ਘਿਓ ਲਾ ਕੇ ਉਹਦੇ ਅੰਦਰ ਥੋੜ੍ਹਾ ਜਿਹਾ ਘਿਓ ਜਿਹਾ ਲਾ ਦਈਦਾ ਵੀ ਉਹਦੇ ਫਿਰ ਤੁਹਾਨੂੰ ਕੱਢਣ ਵੇਲੇ ਸੌਖਾ ਰਹੇ। ਇੱਕ ਹੋਰ ਆ ਵੀ ਉਹਨੂੰ ਇਹੋ ਜਿਹੀ ਸ਼ੀਸ਼ੀ ਦੇ ਵਿੱਚ ਪਾਇਓ ਵੀ ਮੁੜ ਕੇ ਤੁਹਾਡਾ ਹੱਥ ਨਾ ਪਵੇ ਉਹਦੇ 'ਚ ਜਾਂ, ਠੀਕ ਹੈ ਨਾ, ਵੀ ਉਹਦਾ ਗਲ ਜਿਹਾ ਖੁੱਲ੍ਹਾ ਹੋਵੇ। ਜੇ ਤੁਸੀਂ ਐਂ ਮਤਲਬ ਦੋ ਉਂਗਲੀਆਂ ਅੰਗੂਠਾ 'ਤੇ ਉਂਗਲੀ ਪਾਉਣੀ ਹੋਵੇ ਉਹਦੇ 'ਚੋਂ ਤੁਸੀਂ ਥੋੜ੍ਹਾ ਜਿਹਾ ਤੋੜ ਸਕੋ, ਉਹ ਤੁਹਾਨੂੰ ਈਜੀ ਹੋ ਜਾਂਦਾ ਹੁੰਦਾ। ਬਾਕੀ ਇਹਨੂੰ ਟਰਾਈ ਕਰਿਓ ਗੁੜ ਨੂੰ ਅੰਦਰ ਰੱਖਣ ਦੀ, ਟੈਂਪਰੇਚਰ ਸਹੀ ਟੈਂਪਰੇਚਰ ਦੇ ਵਿੱਚ ਹੋਵੇ, ਕਿਉਂਕਿ ਜੇ ਤੁਸੀਂ ਧੁੱਪੇ ਰੱਖੋਗੇ ਇਹਨੇ ਫੇਰ ਪਤਲਾ ਹੋ ਜਾਣਾ। ਜੇ ਜੇ ਬੈਟਰ ਆ ਵੀ ਗਰਮੀਆਂ ਦੇ ਵਿੱਚ ਤੁਸੀਂ ਅੰਦਰ ਰੱਖੋ, ਜਿੱਥੇ ਆਪਣਾ ਨੋਰਮਲ ਜਿੱਥੇ ਆਪਾਂ ਬਹਿੰਦੇ ਬੂੰਦੇ ਅਲਮਾਰੀ ਅਲਮੂਰੀ 'ਚ ਰੱਖੇ, ਉੱਥੋਂ ਕੱਢ ਕੇ ਲਿਆ ਕੇ ਕਬੂਤਰ ਨੂੰ ਦੇ ਦੇਵੇ ਇਹ ਗੁੜ। ਇਹ ਗੁੜ ਨਾਲ ਬਾਈ ਨਾ ਕੋਈ ਤੁਹਾਡਾ ਕਬੂਤਰ ਸੁੱਜੇ, ਨਾ ਕੋਈ ਹੋਰ ਪ੍ਰੋਬਲਮ ਆਵੇ, ਨਾ ਕਬੂਤਰ ਦੇ ਬਗਲਾਂ ਦੇ ਵਿੱਚ ਪਾਣੀ ਭਰੇ। ਅਤੇ ਤੁਹਾਡਾ ਕਬੂਤਰ ਤੁਹਾਨੂੰ ਘਰੇ ਦੱਸ ਦੂਗਾ ਵੀ ਹਾਂ ਤੁਹਾਨੂੰ ਵੀ ਪਹਿਲਾਂ ਤੁਸੀਂ ਦੇਖ ਲਓ ਵੀ ਕਬੂਤਰ ਨੂੰ ਦੇ ਕੇ ਦੇਖਣਾ ਵੀ ਤੁਹਾਨੂੰ ਵੀ ਪਹਿਲਾਂ ਤੁਹਾਨੂੰ ਗੁੜ ਦਾ ਪਤਾ ਲੱਗ ਜਾਏ ਵੀ ਹਾਂ ਵੀ ਜਿਹੜਾ ਤੁਸੀਂ ਗੁੜ ਬਣਾਇਆ ਉਹ ਪੂਰਾ ਸਹੀ ਹੈ। ਉਹ ਤਾਂ ਪਤਾ ਲੱਗਣਾ ਜਦ ਤੁਸੀਂ ਕਬੂਤਰ ਨੂੰ ਘਰੇ ਦੇ ਕੇ ਰਾਤ ਨੂੰ, ਜਿਵੇਂ ਤੁਹਾਨੂੰ ਦੱਸਿਆ ਵੀ ਥੋੜ੍ਹਾ ਜਿਹਾ ਡੇਢ ਕੁ ਕਣਕ ਦੇ ਉਹਦੇ ਨਾਲ ਮਿਰਚ ਜਿੰਨਾ ਦੇ ਕੇ ਗੁੜ ਨੂੰ ਦੇ ਕੇ ਦਸ ਕੁ ਐਮ ਐਲ ਪਾਣੀ ਕਬੂਤਰ ਨੂੰ ਛੱਡ ਦੇਣਾ ਘਰੇ। ਘਰੇ ਕਬੂਤਰ ਨੂੰ ਛੱਡ ਕੇ ਉਦੋਂ ਬਾਅਦ ਤੁਹਾਨੂੰ ਜਦੋਂ ਤੁਸੀਂ ਵਿਖਾਇਆ ਕਬੂਤਰ ਦੀ ਚਾਲ ਹੀ ਬਦਲ ਦੇਣੀ ਨੇ। ਜਦੋਂ ਤੜਕੇ ਛੱਡੋਗੇ ਤੁਹਾਨੂੰ ਆਟੋਮੈਟਿਕਲੀ ਪਤਾ ਲੱਗ ਜਾਣਾ। ਪਰ ਥੋੜ੍ਹਾ ਜਿਹਾ ਕਬੂਤਰ ਨਾ ਇਵੇਂ ਕਰਿਓ, ਉਹਨੂੰ ਕਬੂਤਰ ਥੋੜ੍ਹਾ ਜਿਹਾ ਨਾ ਬਾਰੀਆਂ 'ਚ ਪਿਆ ਵਿਆ ਹੋਵੇ, ਬਾਰੀਆਂ 'ਚ ਪਾ ਲਿਓ ਉਹਨੂੰ ਕਬੂਤਰ ਨੂੰ ਪਹਿਲਾਂ। ਕਈ ਵਾਰ ਜਦੋਂ ਜਦੋਂ ਆਪਾਂ ਭੁੱਖੇ ਕਬੂਤਰ ਨੂੰ ਜਾਂ ਨਿਰਨੇ ਕਬੂਤਰ ਨੂੰ ਪਾਣੀ ਨਹੀਂ ਹੁੰਦਾ ਉਹਦੇ ਅੰਦਰ ਐਂ ਕਰ ਦਿੰਦੇ ਹਾਂ, ਛੱਡ ਦਿੰਦੇ ਹਾਂ। ਕਈ ਵਾਰ ਉਹ ਬਾਹਲਾ ਉੱਡਿਆ ਜਾਂ ਬਾਹਲਾ ਜ਼ੋਰ ਜ਼ਾਰ ਮਾਰਤਾ ਉਹਨੇ ਕਈ ਵਾਰ, ਜਾਂ ਨਿਕਲਣ ਦੇ ਚਾਂਸ ਜਾਂ ਬਾਹਰ ਡਿੱਗਣ ਦੇ ਚਾਂਸ ਉਹਦੇ ਬਣ ਜਾਂਦੇ ਆ। ਬੈਟਰ ਆ ਵੀ ਕਬੂਤਰ ਨੂੰ ਥੋੜ੍ਹਾ ਜਿਹਾ ਉਡਾਈਆਂ ਪਿਆ ਪਿਆ ਹੋਵੇ ਕਬੂਤਰ, ਐਂ ਨਹੀਂ ਵੀ ਹੁਣੇ ਅੱਜ ਹੀ ਜਾਲ 'ਚੋਂ ਕੱਢਣਾ ਅਤੇ ਕੱਲ੍ਹ ਨੂੰ ਹੀ ਦੇ ਤਾ, ਐਵੇਂ ਨਹੀਂ ਇਹਨੇ ਅਸਰ ਕਰਨਾ। ਉਡਾਈਆਂ ਪਾ ਕੇ ਉਦੋਂ ਬਾਅਦ ਜੇ ਹੁਣ ਤੁਹਾਡਾ ਤੁਸੀਂ ਕਬੂਤਰ ਉਡਾ ਲਿਆ ਵੀ ਪੰਜ ਦੋ ਤਿੰਨ ਘੰਟੇ, ਚਾਰ ਘੰਟੇ ਉੱਡਦਾ, ਜਦੋਂ ਚਾਰ ਘੰਟੇ ਉੱਡਣ ਲੱਗਿਆ ਫੇਰ ਉਹ 'ਤੇ ਕਾਰਵਾਈ ਕਰਕੇ ਦੇਖਿਓ ਇਹ, ਤੁਹਾਨੂੰ ਫਿਰ ਗੁੜ ਦਾ ਰਿਜ਼ਲਟ ਦੇਖਿਓ, ਯਾਦ ਕਰੋਗੇ ਵੀ ਹਾਂ ਬਾਈ ਨੇ ਦੱਸਿਆ ਸੀਗਾ ਗੁੜ। ਇਹ ਜਮਾਂ ਬਾਈ ਜੀ ਅਸਲੀ ਗੁੜ ਆ ਇਹ, ਕੋਈ ਐ ਨਹੀਂ ਹੈਗਾ ਇਹ 'ਚ ਕੋਈ ਲੁੱਕ ਲੁੱਕੋ ਵਾਲੀ ਗੱਲ ਹੈ। ਇੱਕ ਵਾਰੀ ਫੇਰ ਤੁਹਾਨੂੰ ਮੈਂ ਦੱਸਦਾ, ਢਾਈ ਸੌ ਗ੍ਰਾਮ ਗੁੜ ਲੈਣਾ, ਦੋ ਦੋ ਤੀ ਦੋ ਤੋਲੇ ਲੈਣੀ ਆ ਦਾਲਚੀਨੀ, ਦੋ ਤੋਲੇ ਮਘਾਂ, ਦੋ ਤੋਲੇ ਲੌਂਗ, ਦੋ ਤੋਲੇ ਵੱਡੀ ਇਲਾਇਚੀ, ਦੋ ਚਮਚੇ ਸ਼ਹਿਦ ਦੇ ਲੈਣੇ ਆ, ਚਾਰ ਅੰਡਿਆਂ ਦੀ ਦੇਸੀ ਅੰਡੇ ਦੀ ਜਰਦੀ ਲੈਣੀ ਆ, ਇੱਕ ਕੜਛੀ ਮਤਲਬ ਢਾਈ ਤਿੰਨ ਚਮਚੇ ਦੇਸੀ ਘਿਓ ਦੇ ਲੈਣੇ ਆ। ਦੇਸੀ ਘਿਓ ਉਹਦੇ ਵਿੱਚ ਫਰਾਈ ਪੈਨ ਦੇ ਵਿੱਚ ਪਾ ਕੇ ਜਦੋਂ ਮਾੜਾ ਜਿਹਾ ਗਰਮ ਹੋ ਜਾਂਦਾ, ਉਦੋਂ ਬਾਅਦ ਗਰਮ ਹੋਏ ਤੋਂ ਬਾਅਦ ਉਹਨੂੰ ਸਾਰੇ ਕਾਸ਼ੇ ਨੂੰ ਮਿਕਸ ਕਰਕੇ ਅਤੇ ਉਹ ਕਰ ਦੇਣਾ। ਹਾਂ, ਇੱਕ ਹੋਰ ਜੇ ਤੁਸੀਂ ਪਾ ਸਕਦੇ ਹੋ ਪਾ ਸਕਦੇ ਹੋ ਵਿੱਚ, ਅਤੇ ਪਰ ਉਹ ਜਿਵੇਂ ਹੁਣ ਇਹ ਨੋਰਮਲ ਗੁੜ ਆ, ਜਿਵੇਂ ਇਹਦੇ ਵਿੱਚ ਉਹ ਆਮ ਦਸਰ ਦਸਰ 'ਚ ਪੈਂਦਾ, ਜੇ ਤੁਸੀਂ ਪਾਉਣੇ ਆ ਇਹਦੇ 'ਚ ਵੀਹ ਕੁ ਚਾਂਦੀ ਦੇ ਵਰਕ ਆ ਜਿਹੜੇ ਉਹ ਪਾ ਦਿਓ, ਸੋਨੇ ਦੇ ਵਰਕ ਨਹੀਂ ਪਾਉਣੇ, ਸੋਨੇ ਦੇ ਗਰਮ ਹੁੰਦੇ ਆ, ਚਾਂਦੀ ਦੇ ਠੰਡੇ ਹੁੰਦੇ ਆ, ਕਿਉਂਕਿ ਇੱਥੇ ਇੰਡੀਆ ਗਰਮੀ ਬਾਹਲੀ ਪੈਂਦੀ ਆ, ਠੀਕ ਆ ਨਾ। ਚਾਂਦੀ ਦੇ ਵਰਕ ਇਹਦੇ ਵਿੱਚ ਪਾਉਣੇ ਆ ਗੁੜ ਦੇ ਵਿੱਚ, ਚਾਂਦੀ ਦੇ ਵਰਕ ਪਾ ਕੇ ਅਤੇ ਐਨ ਪੂਰਾ ਇਹਨੇ ਵਧੀਆ ਬਣ ਜਾਣਾ। ਬਣਾ ਕੇ ਇਹਨੂੰ ਆਪਦਾ ਇੱਕ ਪੈਨਾ ਜਿਹਾ ਬਣਾ ਕੇ ਕਾਹੇ ਡੱਬੀ ਡੁੱਬੀ ਦੇ ਵਿੱਚ ਪਾ ਕੇ ਰੱਖ ਲਿਓ। ਪਾਉਣਾ ਕੱਚ ਦੀ ਸ਼ੀਸ਼ੀ ਦੇ ਵਿੱਚ ਇਹਨੂੰ, ਕੱਚ ਕੱਚ ਦੇ ਕਿਤੇ ਵਰਤਮਾਨ ਦੇ ਵਿੱਚ ਪਾ ਕੇ ਰੱਖ ਲਿਓ, ਅਤੇ ਪਲਾਸਟਿਕ ਦੇ ਵਿੱਚ ਨਹੀਂ ਕਦੇ ਕਈ ਕਦੇ ਵੀ ਪਾਈਦਾ, ਅਤੇ ਪਲਾਸਟਿਕ ਦੇ ਵਿੱਚ ਇਹਦੀ ਫਿਰ ਜ਼ਿਆਦਾ ਚਿਰ ਮਿਆਦ ਨਹੀਂ ਰਹਿੰਦੀ, ਖਰਾਬ ਹੋ ਜਾਂਦਾ। ਕਿਉਂਕਿ ਇਹਨੂੰ ਰੱਖਣਾ ਤੁਸੀਂ ਜਿਉਂ ਜਿਉਂ ਪੁਰਾਣਾ ਹੋਈ ਜਾਣਾ ਉਨਾ ਹੀ ਇਹਨੇ ਵਧੀਆ ਬਣ ਜਾਣਾ। ਅਤੇ ਅੱਜ ਦਾ ਸੀਗਾ ਆਪਣਾ ਇਹ ਵੀ ਗੁੜ ਆ ਜਿਹੜਾ ਵੀ ਚੱਲ ਮੈਂ ਕਿਹਾ ਵੀ ਦੁਬਾਰੇ, ਵੈਸੇ ਮੇਰਾ ਦੱਸਿਆ ਹੋਇਆ ਮੈਨੂੰ ਲੱਗਦਾ ਇਹ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ, ਕਿਉਂਕਿ ਹੁਣ ਸੀਜ਼ਨ ਜਿਹਾ ਚੱਲਣ ਕਰਕੇ ਕਬੂਤਰਾਂ ਦਾ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਯਾਰ ਦੁਬਾਰੇ ਵੀ ਇੱਕ ਵਾਰੀ ਫੇਰ ਬਣਾ ਕੇ ਵੀਡੀਓ ਦੱਸ ਦਿਆਂ। ਅਤੇ ਹੁਣ ਤੁਸੀਂ ਇਹ ਲਾ ਫਰ ਫੁਰ ਪੱਟਦੇ ਹੋਣੇ ਕਬੂਤਰਾਂ ਦੇ ਸਾਰੇ, ਅਤੇ ਪੱਟ ਕੇ ਤੋਂ ਬਾਅਦ ਅਤੇ ਬਸ ਜਦੋਂ ਸਫਾ ਫਰ ਸਰ ਹੋ ਗਏ ਕਬੂਤਰਾਂ ਨੂੰ ਤੁਸੀਂ ਐਂ ਜਾਲ 'ਚ ਪਾਇਆ ਅਤੇ ਨਾਲ ਇਹ ਗੁੜ, ਤਾਂ ਕਰਕੇ ਮੈਂ ਕਿਹਾ ਵੀ ਹੁਣ ਤੁਹਾਨੂੰ ਲੋੜ ਆ, ਤਾਂ ਕਰਕੇ ਆਪਾਂ ਵੀਡੀਓ ਇਹ ਬਣਾਈ ਆ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਆਪਣੇ ਚੈਨਲ ਨੂੰ ਬਹੁਤ ਵਧੀਆ ਤੁਸੀਂ ਹੁੰਗਾਰਾ ਦਿੱਤਾ, ਦਿੰਦੇ ਵੀ ਹੋ ਅਤੇ ਆਸ ਕਰਦਾ ਅਗਾਂਹ ਵੀ ਦਿੰਦੇ ਰਹੋਗੇ। ਅਤੇ ਸਾਰਿਆਂ ਨੂੰ ਤਹਿ ਦਿਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ। ਅਤੇ ਆਪਣੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਵੱਧ ਸਾਰੀ ਵੀਡੀਓ ਦੇਖਿਆ ਕਰੋ ਅਤੇ ਦੇਖ ਕੇ ਆਪਣੇ ਫਰੈਂਡ ਸਰਕਲ ਦੇ ਵਿੱਚ ਜਿੰਨੇ ਕੁ ਤੁਹਾਡੇ ਕਬੂਤਰਾਂ ਦੇ ਗਰੁੱਪ ਆ, ਸਾਰਿਆਂ ਦੇ ਗਰੁੱਪਾਂ ਦੇ ਵਿੱਚ ਪਲੀਜ਼ ਇਹਨੂੰ ਸ਼ੇਅਰ ਕਰ ਦਿਆ ਕਰੋ। ਅਤੇ ਕਿਉਂਕਿ ਜਿਹੜੇ ਹੁਣ ਜਿਹੜੇ ਚੰਗੇ ਕਬੂਤਰਬਾਜ਼ ਆ ਉਹਨੂੰ ਸਭ ਉਹਨਾਂ ਨੂੰ ਪਤਾ ਸਾਰਾ ਕੁਛ। ਆਪਾਂ ਟਰਾਈ ਕਰਦੇ ਹੁੰਦੇ ਹਾਂ ਵੀ ਜਿਹੜੇ ਨਵੇਂ ਆ, ਜਿਹੜੇ ਜਾਣੀ ਅੱਧ ਵਿਚਾਲੇ ਜਿਹੇ ਆ, ਜਿਨ੍ਹਾਂ ਨੂੰ ਪਤਾ ਨਹੀਂ ਹੈਗਾ ਵੀ ਯਾਰ ਗੁੜ ਫਲਾਣੇ, ਉਹ ਕਈ ਵਾਰ ਐਂ ਹੁੰਦਾ। ਹੁਣ ਮੈਂ ਕਈ ਵਾਰ ਜਦੋਂ ਉੱਥੇ ਹੁੰਦਾ ਸੀ, ਮੈਂ ਚਾਚੇ ਤੋਂ ਗੁੜ ਲਿਆਉਣਾ ਵੀ ਚਾਚਾ ਥੋੜ੍ਹਾ ਜਿਹਾ ਗੁੜ ਦੇ ਦੇ, ਮੈਂ ਕਬੂਤਰ ਨੂੰ ਦੇਣਾ, ਮੈਂ ਕਬੂਤਰ ਨੂੰ ਗੁੜ ਦੇਣਾ ਅਤੇ ਕਬੂਤਰ ਨੇ ਤਿੰਨ ਚਾਰ ਘੰਟੇ ਦੀ ਲੀੜ ਮਾਰਨੀ ਜਦੋਂ ਮੈਂ ਦੂਜੇ ਦਿਨ ਛੱਡ ਦੇਣਾ ਕਬੂਤਰ ਨੂੰ ਆ ਕੇ। ਅਤੇ ਉਦੋਂ ਐਂ ਰਹਿਣਾ ਵੀ ਪਤਾ ਨਹੀਂ ਇਹ ਕੀ ਪਾਉਂਦਾ ਗੁੜ 'ਚ, ਕਿਵੇਂ ਆ ਜਾਂ ਕੀ ਚੀਜ਼ ਆ, ਠੀਕ ਆ ਨਾ। ਕਈਆਂ ਨੂੰ ਹੁਣ ਪਤਾ ਤਾਂ ਹੈਗਾ ਜਿਹੜੇ ਨਵੇਂ ਆ ਕਬੂਤਰਾਂ ਵਾਲੇ ਵੀ ਹਾਂ ਗੁੜ ਗਰਮ ਚੀਜ਼ਾਂ ਦਾ ਬਣਦਾ, ਪਰ ਐਂ ਨਹੀਂ ਪਤਾ ਵੀ ਕਿਹੜੀਆਂ ਕਿਹੜੀਆਂ ਕਿੰਨੀ ਕਿੰਨੀ ਮਿਕਦਾਰ ਦੇ ਵਿੱਚ ਮਿਲਦੀਆਂ। ਮੈਂ ਤਾਂ ਤੁਹਾਨੂੰ ਵੀਡੀਓ ਬਣਾਈ ਆ ਇਹ ਇਹ ਗੁੜ। ਹਾਂ, ਇੱਕ ਸੌਰੀ ਮੈਂ ਇੱਕ ਹੋਰ ਸੱਚ ਭੁੱਲ ਗਿਆ ਤੁਹਾਨੂੰ ਦੱਸਣੀ।
ਇਹਦੇ 'ਚ ਅੱਧਾ ਕੁ ਤੋਲਾ, ਅੱਧਾ ਤੋਲਾ ਕਾਲੀ ਮਿਰ ਕਾਲੀ ਮਿਰਚ ਪਾਉਣੀ ਆ, ਅੱਧਾ ਤੋਲਾ ਰਗੜ ਕੇ, ਉਹ ਵੀ ਕੱਪੜ ਛਾਣ ਕਰਕੇ ਸਾਰੀ ਕਾਲੀ ਮਿਰਚ ਅੱਧਾ ਤੋਲਾ, ਉਹ ਪਾਉਣੀ ਨਹੀਂ ਭੁੱਲਣੀ, ਜ਼ਰੂਰ ਪਾਉਣੀ ਆ। ਉਹ ਮੇਰੇ ਦਿਮਾਗ 'ਚੋਂ ਨਿਕਲ ਗਈ, ਸੌਰੀ। ਸਾਰਾ ਕੁਛ ਪਾ ਕੇ ਨਾਲ ਹੀ ਉਹਨਾਂ ਦੇ ਕੱਪੜ ਛਾਣ ਕਰਕੇ ਮਿਕਸ ਕਰਕੇ ਸਾਰਾ ਅੱਧਾ ਅੱਧਾ ਤੋਲਾ ਕਾਲੀ ਮਿਰਚ ਪਾਉਣੀ ਆ, ਅੱਧਾ ਕੁ ਤੋਲਾ ਜਿਹਾ ਕੁੱਟ ਕੇ ਬਰੀਕ ਕਰਕੇ ਜਮਾਂ ਐਨ, ਉਹ ਮੇਰੇ ਦਿਮਾਗ 'ਚੋਂ ਨਿਕਲ ਗਈ, ਉਹ ਪਾਉਣੀ ਆ ਉਹ। ਅਤੇ ਉਹ ਬਹੁਤ ਕੰਮ ਕਰਦੀ ਆ, ਉਹ ਬੈਬਾਦੀ ਤੋਂ ਜਾਂ ਹੋਰ ਸਾਰੇ ਕਾਹੇ ਤੋਂ ਬਹੁਤ ਹੀ ਸਿਰੇ ਦੀ ਮਤਲਬ ਚੀਜ਼ ਆ ਉਹ ਮਿਰਚ ਜਾਂ ਠੀਕ ਆ ਨਾ। ਸਾਰੇ ਜਾਣੇ ਆਪਣੀ ਵੀਡੀਓ ਨੂੰ ਕਰੋ ਸ਼ੇਅਰ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਇੱਕ ਵਾਰ ਫੇਰ ਕਰਦਾ। ਆਪਣਾ ਚੈਨਲ RANI Canada ਅਤੇ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਆਪਣੇ ਫਰੈਂਡ ਸਰਕਲ ਦੇ ਵਿੱਚ ਸਾਰਿਆਂ ਨੂੰ ਕਿਹਾ ਕਰੋ, ਆਪਣੀ ਸਪੋਰਟ ਕਰਨਗੇ।